ਪ੍ਰਧਾਨਗੀ ਮੰਡਲ ਅਤੇ ਮੇਰੇ ਸਾਥੀ ਵੀਰੋ ਭੈਣੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਵਿਤਾ ਹੈ, ਜਦੋਂ ਪੇਕੇ ਘਰੋਂ ਤੁਰਦੀ ਹਾਂ। ਮਾਂ, ਭਾਵੇਂ ਮੈਨੂੰ ਇਸ ਘਰ ਵਿੱਚ ਤੇਰਾ ਪਿਆਰ ਨਹੀਂ ਮਿਲਿਆ, ਮਾਂ, ਭਾਵੇਂ ਮੈਨੂੰ ਇਸ ਘਰ ਵਿੱਚ ਤੇਰਾ ਪਿਆਰ ਨਹੀਂ ਮਿਲਿਆ, ਦਿਲ ਅੰਦਰੋਂ ਗੁਲਾਬ ਨਹੀਂ ਖਿੜਿਆ, ਪਰ ਇਸ ਘਰ ਵਿੱਚ ਤੇਰੇ ਸਾਹਾਂ ਦੀ ਆਵਾਜ਼ ਸੁਣਾਈ ਦਿੰਦੀ ਹੈ ਮੈਨੂੰ। ਪਰ ਇਸ ਘਰ ਵਿੱਚ ਤੇਰੇ ਸਾਹਾਂ ਦੀ ਆਵਾਜ਼ ਸੁਣਾਈ ਦਿੰਦੀ ਹੈ ਮੈਨੂੰ। ਇੱਥੋਂ ਜਾਣ ਦੀ ਗੱਲ ਤਾਈਓ ਚੁਭਦੀ ਹੈ ਮੈਨੂੰ, ਇੱਥੋਂ ਜਾਣ ਦੀ ਗੱਲ ਤਾਈਓ ਚੁਭਦੀ ਹੈ ਮੈਨੂੰ। ਮੈਨੂੰ ਘਰ ਦੇ ਬੂਹੇ ਇੱਕ ਸ਼ਕਲ ਇੰਜ ਜਾਪਦੀ ਹੈ, ਮੈਨੂੰ ਘਰ ਦੇ ਬੂਹੇ ਅੱਗੇ ਇੱਕ ਸ਼ਕਲ ਇੰਜ ਜਾਪਦੀ ਹੈ, ਜਿਵੇਂ ਤੂੰ ਖੁਦ ਖੜ੍ਹੀ ਹੈ, ਜਿਵੇਂ ਤੂੰ ਖੁਦ ਖੜ੍ਹੀ ਹੈ। 4 ਦਿਨ ਹੋਰ ਰਹਿ ਜਾ ਧੀਏ, ਇਸ ਗੱਲ ਤੇ ਅੜੀ ਏਂ। 4 ਦਿਨ ਹੋਰ ਰਹਿ ਜਾ ਧੀਏ, ਇਸ ਗੱਲ ਤੇ ਅੜੀ ਏਂ। ਮਾਂ, ਜਦੋਂ ਮੈਂ ਇੱਥੋਂ ਜਾਂਦੀ ਹਾਂ, ਮਾਂ, ਜਦੋਂ ਮੈਂ ਇੱਥੋਂ ਜਾਂਦੀ ਹਾਂ, ਤਾਂ ਦਿਲ ਦੀਆਂ ਕੰਧਾਂ ਹਿੱਲਦੀਆਂ ਨੇ, ਤਾਂ ਦਿਲ ਦੀਆਂ ਕੰਧਾਂ ਹਿੱਲਦੀਆਂ ਨੇ। ਆਪਾਂ ਹਰ ਵਾਰੀ ਅਣਡਿੱਠ, ਆਪਾਂ ਹਰ ਵਾਰੀ ਅਣਡਿੱਠ, ਬਿਨ ਬੋਲੇ ਮਿਲਦੀਆਂ ਨੇ, ਬਿਨ ਬੋਲੇ ਮਿਲਦੀਆਂ ਨੇ। ਦੱਸ, ਕਦੇ ਤੂੰ ਵੀ ਮੈਨੂੰ ਉਡੀਕ ਕੇ ਹੌਸੀਆਂ ਪਾਉਂਦੀ ਏਂ? ਦੱਸ, ਕਦੇ ਤੂੰ ਵੀ ਮੈਨੂੰ ਉਡੀਕ ਕੇ ਹੌਸੀਆਂ ਪਾਉਂਦੀ ਏਂ? ਕਦੇ ਧੀ ਨੂੰ ਯਾਦ ਕਰ ਵਿਛੋੜੇ ਦੇ ਗੀਤ ਗਾਉਂਦੀ ਏਂ? ਕਦੇ ਧੀ ਨੂੰ ਯਾਦ ਕਰ ਵਿਛੋੜੇ ਦੇ ਗੀਤ ਗਾਉਂਦੀ ਏਂ? ਮਾਂ, ਫੇਰ ਮੈਂ ਤੈਨੂੰ ਯਾਦ ਕਰ ਸੋਚਾਂ 'ਚ ਡੁੱਬ ਜਾਂਦੀ ਹਾਂ। ਮਾਂ, ਫੇਰ ਮੈਂ ਤੈਨੂੰ ਯਾਦ ਕਰ ਸੋਚਾਂ 'ਚ ਡੁੱਬ ਜਾਂਦੀ ਹਾਂ। ਚੁੱਪ ਖੜ੍ਹੇ ਬਾਬਲ ਦੇ ਸੀਨੇ ਲੱਗ, ਚੁੱਪ ਖੜ੍ਹੇ ਬਾਬਲ ਦੇ ਸੀਨੇ ਲੱਗ, ਪਿਆਰ ਤੇ ਮਮਤਾ ਦਾ ਦੋਹਰਾ ਨਿੱਘ ਪਾਉਂਦੀ ਹਾਂ। ਪਿਆਰ ਤੇ ਮਮਤਾ ਦਾ ਦੋਹਰਾ ਨਿੱਘ ਲੈ ਆਉਂਦੀ ਹਾਂ, ਨਿੱਘ ਲੈ ਆਉਂਦੀ।
ਬਹੁਤ ਅੱਛਾ।
ਦੇ ਪਿਆਰ ਦੀ ਬਹੁਤ ਹੀ ਖੂਬਸੂਰਤ ਕਵਿਤਾ, ਸੱਚਮੁੱਚ ਬਹੁਤ।
ਸਾਰਿਆਂ ਨੂੰ ਜੀ ਪਿਆਰ ਤੇ ਸਤਿਕਾਰ ਭਰਪੂਰ ਸਤਿ ਸ੍ਰੀ ਅਕਾਲ। ਉਹ ਦ੍ਰਿਸ਼ ਰੂਪਵਾਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਬੰਸਦਾਨੀ ਚਮਕੌਰ ਦੀ ਲੜਾਈ ਪਿੱਛੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਦੀ ਹੁੰਦੇ ਹੋਏ ਗੁਰੂ ਕੀ ਕਾਸ਼ੀ ਪਹੁੰਚਦੇ ਨੇ, ਤਲਵੰਡੀ ਸਾਬੋ ਪਹੁੰਚਦੇ ਨੇ, ਤਾਂ ਉਧਰੋਂ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ ਕੁਝ ਸਿੰਘਾਂ ਨਾਲ ਗੁਰੂ ਜੀ ਨੂੰ ਮਿਲਣ ਵਾਸਤੇ ਆਉਂਦੇ ਨੇ।
ਗੁਰੂ ਜੀ ਨੇ ਕੀ ਫਰਮਾਇਆ ਜਦੋਂ ਮਾਤਾ ਸੁੰਦਰੀ ਜੀ ਨੇ ਇਹ ਪੁੱਛਿਆ? ਕਿੱਥੇ ਗਈ ਦਾਦੀ, ਕਿੱਥੇ ਦਾਦੀ ਦੇ ਦੁਲਾਰੇ, ਕਿੱਥੇ ਗਈ ਦਾਦੀ, ਕਿੱਥੇ ਦਾਦੀ ਦੇ ਦੁਲਾਰੇ, ਦੱਸ ਦਿਓ ਜੀ ਮੈਨੂੰ ਮੇਰੇ ਪ੍ਰੀਤਮ ਪਿਆਰੇ। ਦਰਸਾਉਂਦਾ ਫਤਿਹ ਤੁਹਾਡੇ ਮੁਖੜੇ ਦਾ ਨੂਰੇ, ਦਰਸਾਉਂਦਾ ਫਤਿਹ ਤੁਹਾਡੇ ਮੁਖੜੇ ਦਾ ਨੂਰੇ, ਇਹਦੇ ਪਿੱਛੇ ਹੱਥ ਕੁਰਬਾਨੀ ਦਾ ਜ਼ਰੂਰ ਏ। ਉਡੀਕਦੀ ਸਾਂ ਬੈਠੀ ਆਉਂਦੇ ਹੋਣੇ ਹੀ ਨੇ ਸਾਰੇ, ਉਡੀਕਦੀ ਸਾਂ ਬੈਠੀ ਆਉਂਦੇ ਹੋਣੇ ਹੀ ਨੇ ਸਾਰੇ, ਕਿੱਥੇ ਗਈ ਦਾਦੀ, ਕਿੱਥੇ ਦਾਦੀ ਦੇ ਦੁਲਾਰੇ। ਕਿਹੜੇ ਪਏ ਰਾਹੇ ਉਹਨਾਂ ਚੁਣਿਆ ਕਿਹੜਾ ਰਾਹ, ਇੱਕ ਪਲ ਦਾ ਵੀ ਖਾਂਦੇ ਨਾ ਸੀ ਮਾਂ ਦਾ ਵਸਾ। ਕਿਹੜੇ ਪਏ ਰਾਹੇ ਉਹਨਾਂ ਚੁਣਿਆ ਕਿਹੜਾ ਰਾਹ, ਇੱਕ ਪਲ ਵੀ ਨਾ ਖਾਂਦੇ ਸੀ ਉਹ ਮਾਂ ਦਾ ਵਸਾ। ਛੱਡ ਮਾਂ ਦਾ ਦੁਆਰ ਗਏ ਕਿਹੜੇ ਉਹ ਦੁਆਰੇ, ਛੱਡ ਮਾਂ ਦਾ ਦੁਆਰ ਗਏ ਕਿਹੜੇ ਉਹ ਦੁਆਰੇ, ਕਿੱਥੇ ਗਈ ਦਾਦੀ, ਕਿੱਥੇ ਦਾਦੀ ਦੇ ਦੁਲਾਰੇ, ਦੱਸ ਦਿਓ ਜੀ ਮੈਨੂੰ ਮੇਰੇ ਪ੍ਰੀਤਮ ਪਿਆਰੇ। ਸੁਣ ਕੇ ਪੁਕਾਰ ਲਾਲੋ ਮੇਰੇ ਕੋਲ ਆਓ, ਇੱਕ ਵਾਰੀ ਆ ਕੇ ਚਾਰੇ ਸੀਨੇ ਲੱਗ ਜਾਓ। ਸੁਣ ਕੇ ਪੁਕਾਰ ਲਾਲੋ ਮੇਰੇ ਕੋਲ ਆਓ, ਇੱਕ ਵਾਰੀ ਆ ਕੇ ਚਾਰੇ ਸੀਨੇ ਲੱਗ ਜਾਓ। ਆਓ ਮੇਰੇ ਲਾਲੋ ਮਾਂ ਦੀ ਮਮਤਾ ਪੁਕਾਰੇ, ਆਓ ਮੇਰੇ ਲਾਲੋ ਮਾਂ ਦੀ ਮਮਤਾ ਪੁਕਾਰੇ, ਕਿੱਥੇ ਗਈ ਦਾਦੀ, ਕਿੱਥੇ ਦਾਦੀ ਦੇ ਦੁਲਾਰੇ, ਕਿੱਥੇ ਗਈ ਦਾਦੀ, ਕਿੱਥੇ ਦਾਦੀ ਦੇ ਦੁਲਾਰੇ, ਦੱਸ ਦਿਓ ਜੀ ਮੈਨੂੰ ਮੇਰੇ ਪ੍ਰੀਤਮ ਪਿਆਰੇ। ਸੁਣ ਕੇ ਗੁਰੂ ਜੀ ਸੱਚੇ ਇੰਜ ਫਰਮਾਏ, ਸੁਣ ਕੇ ਗੁਰੂ ਜੀ ਸੱਚੇ ਇੰਜ ਫਰਮਾਏ, ਦੋ ਚਮਕੌਰ ਚ ਦੁਨੀਆ ਚ ਚੜਾਏ। ਸੁਣ ਕੇ ਗੁਰੂ ਜੀ ਸੱਚੇ ਇੰਜ ਫਰਮਾਏ, ਦੋ ਚਮਕੌਰ ਚ ਦੁਨੀਆ ਚ ਚੜਾਏ। ਚਾਰ ਗਏ ਹੋਇਆ ਕੀ ਜੀਵਤ ਹਜ਼ਾਰੇ, ਚਾਰ ਗਏ ਹੋਇਆ ਕੀ ਜੀਵਤ ਹਜ਼ਾਰੇ, ਦਾਤੇ ਦੇ ਅਸਾਨੇ ਸਾਰੇ ਕਰਜ਼ੇ ਉਤਾਰੇ। ਮਾਤਾ ਸੁੰਦਰੀ ਜੀ ਕਹਿੰਦੇ ਨੇ, ਰਹਿਣੀ ਜੱਗ ਤੇ ਅਮਰ ਲਾਲੋ ਤੁਹਾਡੀ ਕੁਰਬਾਨੀ, ਰਹਿਣੀ ਜੱਗ ਤੇ ਅਮਰ ਲਾਲੋ ਤੁਹਾਡੀ ਕੁਰਬਾਨੀ। ਲਵ ਧਰਮ ਪਿਆਰ ਦੀ ਦੱਸੂਗੀ ਕਹਾਣੀ, ਲਵ ਧਰਮ ਪਿਆਰ ਦੀ ਦੱਸੂਗੀ ਕਹਾਣੀ, ਲਵ ਧਰਮ ਪਿਆਰ ਦੀ ਦੱਸੂਗੀ ਕਹਾਣੀ। ਜਿਵੇਂ ਤੁਸਾਂ ਨਾਲ ਬੀਤੀ ਜਾ ਕੇ ਦਾਦਾ ਨੂੰ ਸੁਣਾਓ, ਜਿਵੇਂ ਤੁਸਾਂ ਨਾਲ ਬੀਤੀ ਜਾ ਕੇ ਦਾਦਾ ਨੂੰ ਸੁਣਾਓ। ਪਿਆਰ ਜਾਂਦੀ ਵਾਰੀ ਪੁੱਤਰੋ ਮਾਂ ਦਾ ਵੀ ਲੈ ਜਾਓ, ਪਿਆਰ ਜਾਂਦੀ ਵਾਰੀ ਪੁੱਤਰੋ ਮਾਂ ਦਾ ਵੀ ਲੈ ਜਾਓ।
ਵਾਹਿਗੁਰੂ, ਬਹੁਤ ਅੱਛਾ।
ਇਹਦੇ ਚ ਕੁਛ ਰਹਿ ਗਈ, ਕੋਈ ਫਾਲਤੂ ਜਾ ਗਿਆ, ਸੌਰੀ। ਚੱਲਦੇ ਚੱਲਦੇ।